ਤੁਸੀਂ ਮੈਨੂੰ ਬਹੁਤ ਜਿੱਤ ਕਰਾਈਆਂ ਅੱਜ ਹਾਲਾਤ ਜੋ ਪੰਜਾਬ ਦੇ ਐ ਇੰਨੇ ਵਿਗੜ ਗਏ ਐ ਇੱਕ ਨਿਕੰਮਾ ਸ਼ਰਾਬੀ ਬਣ ਗਿਆ ਮੁੱਖ ਮੰਤਰੀ ਜੀ ਨੇ ਬਰਬਾਦ ਕਰਤਾ ਪੰਜਾਬ ਨੂੰ ਅੱਜ ਸਰਕਾਰ ਨਾਂ ਦੀ ਕੋਈ ਚੀਜ਼ ਹੀ ਨਹੀਂ ਗੁੰਡਾਗਰਦੀ ਲੁੱਟਖੋ ਗੈਂਗਸਟਰ ਨਸ਼ਾ ਕਰ ਕਰ ਸਾਰੀਆਂ ਸਹੂਲਤਾਂ ਬੰਦ ਹੋ ਗਈਆਂ ਡਿਵੈਲਪਮੈਂਟ ਨਾਂ ਦੀ ਕੋਈ ਚੀਜ਼ ਨਹੀਂ ਮੈਂ ਤੁਹਾਨੂੰ ਇੱਕੋ ਹੀ ਗੱਲ ਬੇਨਤੀ ਕਰਨਾ ਚਾਹਣਾ ਆਪਾਂ ਜਿਹੜੇ ਤਜਰਬੇ ਕਰਨੇ ਛੱਡ ਦिए ਆਪਣੇ ਪੰਜਾਬੀ ਐਨੇ ਦਿਲ ਦੇ ਸਾਫ ਹੈ ਜਿਹੜਾ ਆਉਂਦਾ ਝੂਠ ਬੋਲ ਲੈਂਦਾ ਆਪਾਂ ਉਹਦਾ ਸੱਚ ਸਮਝ ਕੇ ਉਹਨੂੰ ਵੋਟਾਂ ਪਾ ਦਿੰਨੇ ਆ ਤੇ ਫਿਰ ਬਾਅਦ ਪਛਤਾਉਣੀ ਆ 5 ਸਾਲ ਕੈਪਟਨ ਨੇ ਖਰਾਬ ਕੀਤੇ ਆ 5 ਸਾਲ ਐਨੇ ਖਰਾਬ ਕਰਦਨੇ ਆ 10 ਸਾਲ ਜ਼ਿੰਦਗੀ ਵੀ ਆਪਣੀ ਖਰਾਬ ਹੋ ਗਈ ਆ ਇਸ ਕਰਕੇ ਮੈਂ ਬੇਨਤੀ ਕਰਦਾ ਆਪਣੇ ਆਪਣੀ ਐ ਕਾਲੀ ਦਲ ਥੋਡੀ ਪਾਰਟੀ ਐ 103 ਸਾਲ ਪੁਰਾਣੀ ਪਾਰਟੀ ਐ ਪੰਜਾਬ ਦੀ ਪਾਰਟੀ ਐ ਖਾਲਸਾ ਪੰਥ ਦੀ ਫੌਜ ਐ ਪੰਜਾਬੀਆਂ ਦੀ ਆਵਾਜ਼ ਹੈ ਪੰਜਾਬੀਆਂ ਦੀ ਲੜਾਈ ਲੜਨ ਵਾਲੀ ਪਾਰਟੀ ਹੈ ਆਪਾਂ ਆਪਣੀ ਪਾਰਟੀ ਨੂੰ ਕਮਜ਼ੋਰ ਕਰਾਂਗੇ ਆਪਣੇ ਆਪ ਹੀ ਆਪਣਾ ਪੰਜਾਬ ਕਮਜ਼ੋਰ ਹੋ ਜਾਊਗਾ ਤੁਸੀਂ ਆਪ ਸਾਰੇ ਕਮਜ਼ੋਰ ਹੋ ਜਾਵੋਗੇ ਇਸ ਕਰਕੇ ਆਪਣੀ ਖੇਤਰੀ ਪਾਰਟੀ ਨੂੰ ਤਗੜਾ ਕਰੀਏ ਜਿਸ ਦਿਨ ਤੁਸੀਂ ਤਗੜਾ ਕਰਤਾ ਕਿਸੇ ਦੀ ਆਂਜ ਨਹੀਂ ਆਉਣ ਦੇਵਾਂਗੇ ਕਿਸੇ ਦੀ ਹਿੰਮਤ ਨਹੀਂ ਹੋਗੀ ਪੰਜਾਬ ਪਰ ਕੋਈ ਝਾਕ ਵੀ ਜਾਏ ਇਸ ਕਰਕੇ ਆਓ ਇਕੱਠੇ ਹੋ ਕੇ ਪੰਜਾਬ ਨੂੰ ਬਚਾਈਏ ਕਾਲੀ ਗੱਲ ਨੂੰ ਤਗੜਾ ਕਰੀਏ ਵਾਈਡੂ ਜੀ ਕਾਲਜਾ ਵਾਈਡੂ ਜੀ ਦੇ ਪਦੇ ਤੁਸੀਂ ਮੈਨੂੰ ਬਹੁਤ ਜਿੱਤ ਕਰਾਈਆਂ ਅੱਜ ਹਾਲਾਤ ਜੋ ਪੰਜਾਬ ਦੇ ਐ ਇੰਨੇ ਵਿਗੜ ਗਏ ਐ ਇੱਕ ਨਿਕੰਮਾ ਸ਼ਰਾਬੀ ਬਣ ਗਿਆ ਮੁੱਖ ਮੰਤਰੀ ਜੀ ਨੇ ਬਰਬਾਦ ਕਰਤਾ ਪੰਜਾਬ ਨੂੰ ਅੱਜ ਸਰਕਾਰ ਨਾਂ ਦੀ ਕੋਈ ਚੀਜ਼ ਹੀ ਨਹੀਂ ਗੁੰਡਾਗਰਦੀ ਲੁੱਟਖੋ ਗੈਂਗਸਟਰ ਨਸ਼ਾ ਕਰ ਕਰ ਸਾਰੀਆਂ ਸਹੂਲਤਾਂ ਬੰਦ ਹੋ ਗਈਆਂ ਡਿਵੈਲਪਮੈਂਟ ਨਾਂ ਦੀ ਕੋਈ ਚੀਜ਼ ਨਹੀਂ ਮੈਂ ਤੁਹਾਨੂੰ ਇੱਕੋ ਹੀ ਗੱਲ ਬੇਨਤੀ ਕਰਨਾ ਚਾਹਣਾ ਆਪਾਂ ਜਿਹੜੇ ਤਜਰਬੇ ਕਰਨੇ ਛੱਡ ਦिए ਆਪਣੇ ਪੰਜਾਬੀ ਇੰਨੇ ਦਿਲ ਦੇ ਸਾਫ ਹੈ ਜਿਹੜਾ ਆਉਂਦਾ ਝੂਠ ਬੋਲ ਲੈਂਦਾ ਆਪਾਂ ਉਹਦਾ ਸੱਚ ਸਮਝ ਕੇ ਉਹਨੂੰ ਵੋਟਾਂ ਪਾ ਦਿੰਨੇ ਆ ਤੇ ਫਿਰ ਬਾਅਦ ਪਛਤਾਉਣੀ ਆ 5 ਸਾਲ ਕੈਪਟਨ ਨੇ ਖਰਾਬ ਕੀਤੇ ਆ 5 ਸਾਲ ਇਨੇ ਖਰਾਬ ਕਰਦਨੇ ਆ 10 ਸਾਲ ਜ਼ਿੰਦਗੀ ਵੀ ਆਪਣੀ ਖਰਾਬ ਹੋ ਗਈ ਆ ਇਸ ਕਰਕੇ ਮੈਂ ਬੇਨਤੀ ਕਰਦਾ ਆਪਣੇ ਆਪਣੀ ਹੈ ਅਕਾਲੀ ਦਲ ਥੋਡੀ ਪਾਰਟੀ ਹੈ 103 ਸਾਲ ਪੁਰਾਣੀ ਪਾਰਟੀ ਹੈ ਪੰਜਾਬ ਦੀ ਪਾਰਟੀ ਹੈ ਖਾਲਸਾ ਪੰਥ ਦੀ ਫੌਜ ਹੈ ਪੰਜਾਬੀਆਂ ਦੀ ਆਵਾਜ਼ ਹੈ ਪੰਜਾਬੀਆਂ ਦੀ ਲੜਾਈ ਲੜਨ ਵਾਲੀ ਪਾਰਟੀ ਹੈ ਆਪਾਂ ਆਪਣੀ ਪਾਰਟੀ ਨੂੰ ਕਮਜ਼ੋਰ ਕਰਾਂਗੇ ਆਪਣੇ ਆਪ ਹੀ ਆਪਣਾ ਪੰਜਾਬ ਕਮਜ਼ੋਰ ਹੋ ਜਾਊਗਾ ਤੁਸੀਂ ਆਪ ਸਾਰੇ ਕਮਜ਼ੋਰ ਹੋ ਜਾਵੋਗੇ ਇਸ ਕਰਕੇ ਆਪਣੀ ਖੇਤਰੀ ਪਾਰਟੀ ਨੂੰ ਤਗੜਾ ਕਰੀਏ ਜਿਸ ਦਿਨ ਤੁਸੀਂ ਤਗੜਾ ਕਰਤਾ ਕਿਸੇ ਦੀ ਆਂਚ ਨਹੀਂ ਆਉਣ ਦੇਵਾਂਗੇ ਕਿਸੇ ਦੀ ਹਿੰਮਤ ਨਹੀਂ ਹੋਗੀ ਪੰਜਾਬ ਤਰਫ ਕੋਈ ਝਾਕ ਵੀ ਜਾਏ ਇਸ ਕਰਕੇ ਆਓ ਇਕੱਠੇ ਹੋ ਕੇ ਪੰਜਾਬ ਨੂੰ ਬਚਾਈਏ ਕਾਲੀ ਗੱਲ ਨੂੰ ਤਗੜਾ ਕਰੀਏ ਵਾਈਡੂ ਜੀ ਕਾਲਜਾ ਵਾਈਡੂ ਜੀ ਦੇ ਬਦਲ Subscribe to One India channel and never miss an update.